ਮਿੱਟੀ ਦੇ ਭਾਂਡੇ, ਮਿੱਟੀ ਦਾ ਸਮਾਨ, ਤੁਸੀਂ ਵੀ ਸੋਚਦੇ ਹੋਵੋਗੇ ਕਿ ਆਖਰ ਬਣਦਾ ਕਿਵੇਂ ਹੈ। ਇਸ ਵੀਡੀਓ ਦੇ ਵਿੱਚ ਅੱਜ ਤੁਹਾਨੂੰ ਦੱਸਾਂਗੇ ਕਿ ਕਿੰਨੀ ਮਿਹਨਤ ਲੱਗਦੀ ਹੈ ਇਹਨੂੰ ਬਣਾਉਣ ਦੇ ਲਈ, ਕਿੱਥੋਂ ਕਿੱਥੋਂ ਮਿੱਟੀ ਆਉਂਦੀ ਆ, ਕਿਹੜੇ ਕਿਹੜੇ ਪ੍ਰੋਸੈਸ ਦੇ ਵਿੱਚੋਂ ਗੁਜ਼ਰਨਾ ਪੈਂਦਾ ਆ ਕਾਰੀਗਰ ਨੂੰ ਇਹ ਖੂਬਸੂਰਤ ਮਿੱਟੀ ਦੀਆਂ ਚੀਜ਼ਾਂ ਬਣਾਉਣ ਦੇ ਲਈ, ਤੇ ਕਿੱਦਾਂ ਕੁਝ ਲੋਕ ਇੰਨੀ ਮਿਹਨਤ ਦੇ ਬਾਵਜੂਦ ਵੀ ਪੂਰਾ ਮੁੱਲ ਦੇਣ ਨੂੰ ਤਿਆਰ ਨਹੀਂ ਹੁੰਦੇ, ਪੈਸੇ ਘਟਾਉਣ ਦੀ ਅਕਸਰ ਗੱਲ ਕਰ ਜਾਂਦੇ ਨੇ। ਤੇ ਇਸ ਘੁੰਮਦੇ ਹੋਏ ਚੱਕ ਦੇ ਨਾਲ ਆਓ ਫਿਰ ਜਾਣਦੇ ਹਾਂ ਕਿਵੇਂ ਹੁੰਦਾ ਹੈ ਸਾਰਾ ਪ੍ਰੋਸੈਸ, ਕਰਦੇ ਹਾਂ ਸ਼ੁਰੂ।
ਤੋਂ ਪਹਿਲਾਂ ਜਿਹੜੀ ਸੁੱਕੀ ਮਿੱਟੀ ਆ, ਇਸ ਟੋਬੇ ਦੇ ਵਿੱਚ, ਇਸ ਚੜੇ ਦੇ ਵਿੱਚ ਪਾਈ ਜਾਂਦੀ ਆ। ਇਹਨੂੰ ਅੱਧਾ ਘੰਟਾ, ਘੰਟਾ ਪਾ ਕੇ ਰੱਖਿਆ ਜਾਂਦਾ ਆ। ਰੱਖਣ ਤੋਂ ਬਾਅਦ ਛਾਣੀ ਜਾਂਦੀ ਆ। ਇਹਦੇ ਵਿੱਚ ਛਾਣਨਾ ਲੱਗਾ ਆ। ਇਹਨੂੰ ਮਿੱਟੀ ਨੂੰ ਚੰਗੀ ਤਰ੍ਹਾਂ ਛਾਣ ਕੇ ਫਿਰ ਆਹ ਚੀਜ਼ ਜਿਹੜੀ ਆ ਤਿਆਰ ਹੁੰਦੀ ਹੈ। ਇਹਨੂੰ ਕਹਿੰਦੇ ਆ ਮਿੱਟੀ ਫਿਲਟਰ ਹੋ ਗਈ। ਫਿਰ ਮਿੱਟੀ ਜਦੋਂ ਤਿਆਰ ਹੋ ਜਾਂਦੀ ਆ, ਉਸ ਤੋਂ ਬਾਅਦ ਸੁਕਾਈ ਜਾਂਦੀ ਆ।
ਇਹ ਹੈ ਤਰੀਕਾ ਮਿੱਟੀ ਛਾਣਨ ਦਾ। ਦੂਸਰੇ ਪਾਸੇ ਮਿੱਟੀ ਘੋਲੀ ਹੋਈ ਸੀ ਪਾਣੀ ਦੇ ਵਿੱਚ ਤੇ ਹੁਣ ਮਿੱਟੀ ਨੂੰ ਛਾਨਣੀ ਦੇ ਵਿੱਚ, ਫਿਲਟਰ ਦੇ ਵਿੱਚ ਪਾਇਆ ਜਾ ਰਿਹਾ, ਜਿਸ ਦੇ ਨਾਲ ਹੌਲੀ ਹੌਲੀ ਮਿੱਟੀ ਛਣ ਕੇ ਚੰਗੇ ਤਰੀਕੇ ਦੇ ਨਾਲ ਤਿਆਰ ਹੋ ਰਹੀ ਆ ਤੇ ਚਲੇ ਦੇ ਵਿੱਚ ਭਰੀ ਜਾ ਰਹੀ ਆ। ਇੱਕ ਪ੍ਰੋਪਰ ਵੇ ਦੇ ਨਾਲ ਤਿਆਰ ਕੀਤੀ ਜਾਂਦੀ ਹੈ। ਆਹ ਵਾਲੀ ਮਿੱਟੀ ਨਰਮ ਮਿੱਟੀ ਆ ਤੇ ਆਹ ਵਾਲੀ ਮਿੱਟੀ ਸੁੱਕ ਕੇ ਤਿਆਰ ਹੋ ਚੁੱਕੀ ਆ। ਸੋ ਵੱਖਰੇ ਵੱਖਰੇ ਤਰੀਕੇ ਦੇ ਚੜੇ ਚੋਬੇ ਆਸੇ-ਪਾਸੇ ਬਣਾਏ ਜਾਂਦੇ ਆ, ਜਿਨ੍ਹਾਂ ਦੇ ਵਿੱਚ ਇਹ ਸਾਰਾ ਪ੍ਰੋਸੈਸ ਕੀਤਾ ਜਾਂਦਾ ਆ ਮਿੱਟੀ ਨੂੰ ਛਾਣਨ ਦਾ, ਫਿਲਟਰ ਕਰਨ ਦਾ, ਗਿੱਲੀ ਮਿੱਟੀ, ਸੁੱਕੀ ਮਿੱਟੀ। ਗਿੱਲੀ ਮਿੱਟੀ ਤੋਂ ਬਾਅਦ ਜਦੋਂ ਮਿੱਟੀ ਸੁੱਕ ਜਾਂਦੀ ਆ ਤੇ ਸੁੱਕਣ ਤੋਂ ਬਾਅਦ ਉਸਦੇ ਪੇੜੇ ਤਿਆਰ ਕੀਤੇ ਜਾਂਦੇ ਆ। ਮਿੱਟੀ ਦੇ ਪੇੜੇ ਬਣਾਉਣ ਦੇ ਵਿੱਚ ਕਾਫੀ ਜ਼ਿਆਦਾ ਮਿਹਨਤ ਲੱਗਦੀ ਆ, ਜਿਵੇਂ ਆਟਾ ਗੁੰਨ੍ਹਦੇ ਆ, ਉੱਦਾਂ ਪੇੜੇ ਗੁੰਨ੍ਹਣੇ ਪੈਂਦੇ ਨੇ। ਬਾਅਦ ਵਿੱਚ ਇਸ ਮਿੱਟੀ ਨੂੰ ਚੱਕ ਦੇ ਉੱਤੇ ਰੱਖ ਕੇ ਚੀਜ਼ਾਂ ਨੂੰ ਆਕਾਰ ਦਿੱਤਾ ਜਾਂਦਾ ਹੈ ਤੇ ਚੱਕ ਨੂੰ ਘੁਮਾਉਣਾ ਇੱਕ ਬਹੁਤ ਹੀ ਅਨੋਖੀ ਕਲਾ ਹੈ। ਇਸ ਨੂੰ ਘੁਮਾਉਂਦਿਆਂ ਜ਼ੋਰ ਵੀ ਲੱਗਦਾ ਹੈ ਤੇ ਇੱਕ ਸਹੀ ਤਰੀਕੇ ਨਾਲ ਇਸ ਨੂੰ ਘੁਮਾਉਣ ਦੀ ਟੈਕਨੀਕ ਵੀ ਹੁੰਦੀ ਹੈ। ਆਮ ਬੰਦਾ ਇਸ ਨੂੰ ਨਹੀਂ ਘੁਮਾ ਸਕਦਾ ਕਿਉਂਕਿ ਸੱਟ ਲੱਗਣ ਦਾ ਡਰ ਵੀ ਹੁੰਦਾ ਹੈ।
ਤੇ ਮੈਂ ਇਹਨੂੰ ਘੁਮਾ ਕੇ
ਸੱਟ ਲੱਗ ਜਾਣੀ।
ਜਦੋਂ ਚੱਕ ਦੇ ਉੱਤੇ ਕਿਸੇ ਵੀ ਬਰਤਨ ਨੂੰ ਜਾਂ ਕਿਸੇ ਵੀ ਵਸਤੂ ਨੂੰ ਆਕਾਰ ਦਿੱਤਾ ਜਾਂਦਾ ਹੈ ਤੇ ਧਾਗੇ ਦੇ ਨਾਲ ਕੱਟ ਕੇ ਉਸ ਨੂੰ ਉਸ ਤੋਂ ਉਤਾਰਿਆ ਜਾਂਦਾ ਹੈ, ਧਾਗੇ ਦੀ ਵਰਤੋਂ ਕੀਤੀ ਜਾਂਦੀ ਹੈ। ਬਾਅਦ ਵਿੱਚ ਇਹਨਾਂ ਸਾਰੀਆਂ ਚੀਜ਼ਾਂ ਨੂੰ ਕੁਦਰਤੀ ਤੌਰ ਤੇ ਧੁੱਪ ਦੇ ਵਿੱਚ ਜਾਂ ਛਾਵੇਂ ਸੁਕਾਇਆ ਜਾਂਦਾ ਹੈ ਤੇ ਸੁੱਕਣ ਤੋਂ ਬਾਅਦ ਇਹਨਾਂ ਨੂੰ ਲੈ ਕੇ ਜਾਇਆ ਜਾਂਦਾ ਹੈ ਭੱਠੀ ਦੇ ਵੱਲ।
ਆਏ ਅੰਕਲ ਜੀ, ਕੱਚੇ ਕੁੱਜੇ। ਇਹ ਤਾਂ ਪੇਂਟ ਵੀ ਹੋਇਆ ਲੱਗਦਾ ਮੈਨੂੰ। ਅੱਛਾ, ਹੁਣ ਇਹਨਾਂ ਨੂੰ ਲਾਉਣਾ ਨਾ ਤੁਸੀਂ ਤੇ ਲੈ ਜਾਓ ਜੀ, ਲੈ ਜਾਓ, ਫਿਰ ਕਰੋ ਕੰਮ। ਮੈਂ ਤੰਗ ਨਹੀਂ ਕਰਦੀ ਜ਼ਿਆਦਾ ਤੁਹਾਨੂੰ।
ਬਾਅਦ ਵਿੱਚ ਮਿੱਟੀ ਦੀਆਂ ਇਹਨਾਂ ਚੀਜ਼ਾਂ ਨੂੰ ਚੰਗੀ ਤਰ੍ਹਾਂ ਅੱਗ ਦੀ ਸੇਕ ਵਿੱਚ ਪਕਾਇਆ ਜਾਂਦਾ ਹੈ ਤੇ ਫਿਰ ਇਹ ਹੁੰਦੀਆਂ ਨੇ ਵਿਕਣ ਦੇ ਲਈ ਤਿਆਰ। ਵੱਖਰੇ ਵੱਖਰੇ ਤਰੀਕੇ ਦੀਆਂ ਬਹੁਤ ਸਾਰੀਆਂ ਆਈਟਮਸ, ਬਹੁਤ ਸਾਰੀਆਂ ਚੀਜ਼ਾਂ ਬਣ ਕੇ ਤਿਆਰ ਹੁੰਦੀਆਂ ਨੇ, ਜਿਵੇਂ ਕਿ ਆਹ ਕੁੰਡੇ ਪਏ ਨੇ, ਕੁੰਡੇ ਵਿੱਚ ਰਗੜੇ ਮਸਾਲੇ ਦਾ ਸਵਾਦ ਹੋਵੇ। ਇਹ ਜਿਹੜੀਆਂ ਤੌੜੀਆਂ ਨੇ, ਇਹ ਬੀਕਾਨੇਰ ਰਾਜਸਥਾਨ ਤੋਂ ਬਣ ਕੇ ਆਉਂਦੀਆਂ, ਕਿਉਂਕਿ ਰਾਜਸਥਾਨ ਦੀ ਮਿੱਟੀ ਦੀ ਆਪਣੀ ਖਾਸੀਅਤ ਹੈ, ਉੱਥੋਂ ਦੀ ਆਪਣੀ ਵੱਖਰੀ ਮਹਿਕ ਹੈ। ਇਹ ਟੂਟੀ ਵਾਲਾ ਘੜਾ ਤੁਸੀਂ ਦੇਖ ਸਕਦੇ ਹੋ, ਇਹ ਅੱਜ ਕੱਲ੍ਹ ਬਹੁਤ ਜ਼ਿਆਦਾ ਟ੍ਰੈਂਡ ਦੇ ਵਿੱਚ ਨਜ਼ਰ ਨੇ ਤੇ ਸਮੇਂ ਦੇ ਹਿਸਾਬ ਦੇ ਨਾਲ ਚੀਜ਼ਾਂ ਬਣਾਉਣੀਆਂ ਪੈਂਦੀਆਂ ਨੇ। ਤਵੇ ਮਿੱਟੀ ਦੇ ਵੀ ਅੱਜ ਕੱਲ੍ਹ ਲੋਕ ਜ਼ਿਆਦਾ ਪਸੰਦ ਕਰਨ ਲੱਗੇ ਨੇ, ਮੰਗ ਦੇ ਵਿੱਚ ਬਹੁਤੇ ਨੇ। ਲੋਕ ਕਿਉਂ ਆਖਰ ਮਿੱਟੀ ਦਾ ਸਮਾਨ ਦੁਬਾਰਾ ਖਰੀਦ ਰਹੇ ਨੇ, ਕੀ ਹੈ ਐਕਸਪੀਰੀਅੰਸ, ਆਓ ਸੁਣਦੇ ਹਾਂ।
ਮੈਂ ਨਾ ਇਹ ਕੁੱਜਾ ਤਾਂ ਖਰੀਦਣ ਲਈ, ਅਸੀਂ ਰੋਡ ਤੋਂ ਲੰਘਦੇ ਪਏ ਸੀਗੇ, ਕਾਫੀ ਰਸ਼ ਸੀਗਾ ਇੱਥੇ, ਫਿਰ ਮੈਂ ਵੀ ਰੁਕੀ ਸੀ। ਅੱਜ ਤੋਂ 5-4 ਮਹੀਨੇ ਪਹਿਲਾਂ ਦੀ ਗੱਲ ਹੈ, ਮੈਂ ਰੁਕ ਕੇ ਇੱਥੋਂ ਕੁੱਜਾ ਲੈ ਕੇ ਗਈ ਸੀ। ਜਦੋਂ ਅਸੀਂ ਘਰੇ ਦਹੀਂ ਜਮਾਉਂਦੇ ਸੀ ਤਾਂ ਅਕਸਰ ਹੀ ਪਰਿਵਾਰ ਸਵਾਲ ਕਰਦਾ ਸੀਗਾ ਵੀ ਜਿਹੜਾ ਦਹੀਂ ਆ ਉਹ ਕੌੜਾ ਕੌੜਾ ਲੱਗਦਾ ਆ, ਪਰ ਜਿਸ ਦਿਨ ਤੋਂ ਅਸੀਂ ਕੁੱਜੇ 'ਚ ਦਹੀਂ ਜਮਾਉਂਦੇ ਆ ਤਾਂ ਜਿੱਦਾਂ ਪਹਿਲਾਂ ਪਿੰਡਾਂ ਵਿੱਚ ਸਵਾਦ ਹੁੰਦਾ ਸੀਗਾ ਕੁੱਜੇ ਦਾ ਦਹੀਂ ਦਾ, ਉਹ ਸੇਮ ਹੀ ਆ ਮੇਰੀ।
ਜਦੋਂ ਦਾ ਤੁਸੀਂ ਕੁੱਜੇ 'ਚ ਦਹੀਂ ਜਮਾਉਣਾ ਸ਼ੁਰੂ ਕੀਤਾ, ਉਹਦੇ ਸਵਾਦ ਵਿੱਚ ਫਰਕ ਪਿਆ?
ਬਹੁਤ ਹੀ। ਜਦੋਂ ਬੱਚੇ ਪਿੰਡ ਤੋਂ ਆਉਂਦੇ ਸੀਗੇ ਜਾਂ ਛੋਟੇ ਹੁੰਦੇ ਪਿੰਡਾਂ 'ਚ ਆਉਂਦੇ ਸੀ ਤਾਂ ਮੈਨੂੰ ਸਵਾਲ ਕਰਦੇ ਸੀਗੇ ਕਿ ਮੰਮਾ ਜੀ, ਆਪਣਾ ਦਹੀਂ ਕੌੜਾ ਕਿਉਂ ਹੁੰਦਾ? ਔਰ ਮੈਨੂੰ ਵੀ ਇਸ ਗੱਲ ਦੀ ਜਾਣਕਾਰੀ ਨਹੀਂ ਸੀ। ਮੈਂ ਕਿਹਾ ਮੈਂ ਤਾਂ ਬਹੁਤ ਸੋਹਣਾ ਜਮਾਉਂਦੀ ਹਾਂ, ਬਰਤਨ ਸਾਫ਼ ਹੈ। ਪਰ ਹੁਣ ਜਦੋਂ ਅਸੀਂ 6 ਮਹੀਨੇ ਪਹਿਲਾਂ ਇੱਥੋਂ ਕੁੱਜਾ ਲੈ ਕੇ ਗਏ ਹਾਂ, ਅਸੀਂ ਉਹਦੇ 'ਚ ਦਹੀਂ ਜਮਾਇਆ, ਉਹਦਾ ਵੱਖਰਾ ਹੀ ਸਿਸਟਮ ਹੈ। ਉਹਦੇ ਫੁੱਟ ਵੀ ਐਡੇ ਐਡੇ ਵੱਜਦੇ, ਜਿੱਦਾਂ ਪਹਿਲਾਂ ਪੁਰਾਣੇ ਜ਼ਮਾਨੇ 'ਚ ਕਹਿੰਦੇ ਸਟੀਲ ਦੇ ਬਰਤਨ 'ਚ ਫੁੱਟ ਨਹੀਂ ਵੱਜਦੇ। ਹੁਣ ਉਹਦਾ ਪਹਿਲਾਂ ਵਾਲਾ ਸਵਾਦ ਹੈ ਜੋ ਅਸੀਂ ਪਿੰਡਾਂ 'ਚ ਪਹਿਲਾਂ ਦਹੀਂ ਖਾਂਦੇ ਸੀਗੇ, ਔਰ ਅਲੱਗ ਹੀ ਟੇਸਟ ਹੈ ਉਹਦਾ। ਮੈਂ ਸਾਰਿਆਂ ਨੂੰ ਕਹੂੰਗੀ ਤੁਸੀਂ ਕੁੱਜਿਆਂ 'ਚ ਦਹੀਂ ਜਮਾਇਆ ਕਰੋ।
ਬਹੁਤ ਸਾਰੇ ਪਰਿਵਾਰ ਪੀੜ੍ਹੀ ਦਰ ਪੀੜ੍ਹੀ ਇਸ ਕਿੱਤੇ ਨਾਲ ਜੁੜੇ ਹੋਏ ਨੇ, ਜੋ ਇਹਨਾਂ ਦੇ ਬਜ਼ੁਰਗਾਂ ਤੋਂ ਚੱਲਦਾ ਆ ਰਿਹਾ ਹੈ। ਵਿੱਚੋਂ ਤਾਂ ਕਈ ਜਾਣੇ ਪਿਛਲੇ 40 ਸਾਲਾਂ ਤੋਂ ਇਸ ਕਿੱਤੇ ਨਾਲ ਜੁੜੇ ਹੋਏ ਨੇ।
ਕਿੰਨੇ ਸਾਲਾਂ ਤੋਂ ਕੰਮ ਕਰਦੇ ਅੰਕਲ ਇਹ?
ਭਾਈ, ਉਮਰ ਹੀ ਨਿਕਲ ਗਈ।
ਉਮਰ ਹੀ ਨਿਕਲ ਗਈ।
ਕੰਮ ਇਹੀ ਸਿੱਖਿਆ ਬਸ, ਹੋਰ ਕੋਈ ਕੰਮ ਨਹੀਂ ਕੀਤਾ।
ਅੱਛਾ ਜੀ। ਇਹ ਇੱਕ ਵਾਰੀ ਗੇੜਾ ਦਿੱਤਿਆਂ ਕਿੰਨੀ ਦੇਰ ਘੁੰਮ ਜਾਂਦੀ ਆ ਆਹ?
ਇਹ 10 ਮਿੰਟ ਘੁੰਮ ਜਾਂਦਾ।
ਦੀਵਾਲੀ ਦੇ ਦਿਨਾਂ ਦੇ ਦੌਰਾਨ ਇਹ ਕਾਰੀਗਰ ਬਹੁਤਾ ਧਿਆਨ ਦੀਵੇ ਬਣਾਉਣ ਤੇ ਦਿੰਦੇ ਨੇ।
ਵੈਸੇ ਅੰਕਲ ਇੱਕ ਗੱਲ ਆ, ਹੁਣ ਤਾਂ ਜਿੱਦਾਂ ਲਾਈਟਾਂ ਜਿਹੜੀਆਂ ਆ ਨਾ ਟਿਮ ਟਿਮ ਵਾਲੀਆਂ, ਉਹਨਾਂ ਨੇ ਜਗ੍ਹਾ ਲੈ ਲਈ ਦੀਵਿਆਂ ਦੀ। ਵਿਕਰੀ ਹੁੰਦੀ ਆ?
ਨਹੀਂ, ਹੁਣ ਦੇਖੋ, ਜਿਹਨੇ ਦੀਵਾ ਬਾਲਣਾ ਉਹਨੇ ਦੀਵਾ ਹੀ ਬਾਲਣਾ ਵਾ।
ਅੱਛਾ ਜੀ।
ਹਾਂਜੀ, ਕਹਿੰਦੇ ਤੇਲ ਬਾਲਿਆ ਚੰਗਾ ਹੁੰਦਾ ਵਾ ਦੀਵਾਲੀ ਨੂੰ।
ਹਾਂਜੀ।
ਇਸ ਕਰਕੇ ਕੋਈ ਫਰਕ ਨਹੀਂ ਆਪਾਂ ਨੂੰ ਲੜੀਆਂ ਦਾ।
ਮਤਲਬ ਸ਼ਗਨ ਆ ਜਿਹੜਾ, ਉਹ ਲਾਈਟਾਂ ਨਾਲ ਥੋੜ੍ਹੀ ਹੋ ਜਾਣਾ, ਉਹ ਤਾਂ ਦੀਵਿਆਂ ਦੇ ਨਾਲ ਹੀ ਹੋਣਾ। ਦਿਨ 'ਚ ਕਿੰਨੇ ਦੀਵੇ ਕੱਢ ਦਿੰਦੇ ਆ?
ਬਣ ਹੀ ਜਾਂਦਾ ਜੀ 1000 ਕੁ ਦੀਵਾ।
1000 ਦੀਵਾ।
ਹੁਣ ਦੇਖਦੇ ਹਾਂ ਮਿੱਟੀ ਦੀਆਂ ਕੁਝ ਚੀਜ਼ਾਂ ਕਿਵੇਂ ਬਣਦੀਆਂ ਨੇ ਤੇ ਕੀ ਕੁਝ ਦੱਸਦੇ ਨੇ ਕਾਰੀਗਰ। ਆਓ ਫਿਰ।
ਇਹ ਖੇਤਰੀ ਵਾਸਤੇ ਪਿਆਲੇ ਆ, ਮਾਤਾ ਦੇ ਆਣੇ ਨਾ ਨਵਰਾਤਰੇ, ਨਵਰਾਤਰੇ ਉਦੋਂ ਪਿਆਲੇ ਖੇਤਰੀ ਦੇ ਵਿੱਚ।
ਅੱਛਾ, ਜਿਹੜੇ ਖਰਾਬ ਹੋ ਗਏ ਉਹ ਠੀਕ ਕਰਦੇ ਆ?
ਨਹੀਂ ਨਹੀਂ, ਜਿਹੜੇ ਲਾ ਕੇ ਰੱਖੇ ਆ ਨਾ, ਉਹ ਖਰਾਬ ਦੇ ਆ, ਸਫਾਈ ਕਰਦੇ ਆ।
ਅੱਛਾ, ਸਫਾਈ ਕਰਦੇ। ਕੀ ਕਹਿੰਦੇ ਇਹਨੂੰ?
ਸਫਾਈ।
ਖਰਾਰਦੇ ਕੀ?
ਇਹ ਹੁਣ ਸਾਫ਼ ਹੋ ਜਾਣਾ ਨਾ ਭਾਂਡਾ।
ਅੱਛਾ ਜੀ।
ਜਿੱਦਾਂ ਹੁਣ ਲਾ ਕੇ ਰੱਖੇ ਆ।
ਜਿਹੜੇ ਕੁੱਜੇ ਬਣਾਏ ਹੋਏ ਆ ਤੇ ਇਹਨਾਂ ਦੀ ਖਰਾਦ ਕਰਦੇ ਪਏ ਆ।
ਅੱਛਾ, ਦਹੀਂ ਵਾਲੇ ਕੁੱਜੇ। ਲੋਕੀ ਦੁਬਾਰਾ ਪੁਰਾਣੇ ਦਹੀਂ ਵਾਲੇ ਕੁੱਜੇ, ਦਹੀਂ ਇਹਨਾਂ 'ਚ ਜਮਾਉਣ ਲੱਗ ਪਏ?
ਹਾਂ, ਜਮਾਣ ਲੱਗ ਗਏ।
ਇੱਕ ਤਾਂ ਜ਼ਮਾਨਾ ਜਿਹਾ ਆ ਗਿਆ ਨਾ, ਚਪਾਤੀ ਬਾਕਸ ਜਿਹੇ ਜਾਂ ਫਿਰ ਸ਼ਹਿਰੀ ਜਿਹੇ ਡੱਬੇ।
ਯਾਨੀ ਸਟੀਲ ਦੇ ਭਾਂਡੇ ਨਾਲੋਂ ਮਿੱਟੀ ਦੇ ਭਾਂਡੇ 'ਚ ਯਾਨੀ ਦਹੀਂ ਵਧੀਆ ਜੰਮਦਾ, ਕਦੇ ਜਮਾ ਕੇ ਦੇਖਿਓ।
ਅਸੀਂ ਵੀ ਉੱਦਾਂ ਲੈ ਕੇ ਗਏ ਸੀ, ਬਹੁਤ ਵਧੀਆ ਜੰਮਿਆ।
ਹਾਂਜੀ।
ਇੱਕ ਦਿਨ 'ਚ ਕਿੰਨੇ ਕੱਢ ਦਿੰਦੇ?
ਨਿਕਲ ਜਾਂਦੇ 30-40 ਕਿਲੋ।
ਇੰਨੇ ਵਿਕ ਜਾਂਦੇ?
ਨਹੀਂ ਨਹੀਂ, ਵਿਕਦੇ ਘੱਟ ਹੀ ਆ।
ਕਿੰਨੇ ਦਿਨ ਲੱਗ ਜਾਂਦੇ ਸੁੱਕਣ ਨੂੰ?
ਲੱਗ ਜਾਂਦੇ 2 ਦਿਨ ਬਾਈ।
2 ਦਿਨ ਲੱਗ ਜਾਂਦੇ ਸੁੱਕਣ ਨੂੰ ਨਾ।
ਆਹ ਜਿਹੜਾ ਪਾਣੀ ਵਾਲਾ ਘੜਾ ਰੱਖਿਆ।
ਹਾਂ।
12 ਮਹੀਨੇ ਪਾਣੀ ਇਹਦਾ ਹੀ ਪੀਂਦਾ, ਫਿਲਟਰ ਦਾ ਪਾਣੀ ਨਹੀਂ ਪੀਂਦਾ।
ਤੁਸੀਂ ਇਹ 'ਚ 12 ਮਹੀਨੇ ਪਾਣੀ ਪੀਂਦੇ?
ਇਹ 'ਚ ਹੀ ਪੀਂਦਾ।
ਫਰਿੱਜ ਦਾ ਪੀਂਦਾ ਹੀ ਨਹੀਂ?
ਫਰਿੱਜ ਦਾ ਬਿਲਕੁਲ ਨਹੀਂ।
ਸਿਹਤ ਵਧੀਆ ਰਹਿੰਦੀ?
ਤੇ ਫਿਲਟਰ ਪਾਣੀ ਹੈਗਾ, ਉਹ ਤਾਂ ਕੀਟਾਣੂ ਤਾਂ ਮਰ ਜਾਂਦੇ, ਬਾਕੀ ਕੀ ਰਹਿ ਗਿਆ ਉਹਦੇ ਵਿੱਚ? ਘੜੇ ਦਾ ਪਾਣੀ ਪੀਓ ਤੇ ਫਿਲਟਰ ਪਾਣੀ ਆਪ ਹੀ ਹੋ ਜਾਂਦਾ ਉਹ।
ਸਹੀ ਗੱਲ ਹੈ ਅੰਕਲ, ਸਹੀ ਗੱਲ ਹੈ। ਘੜਾ ਵੀ ਜਿਹੜਾ ਫਿਲਟਰ ਹੀ ਕਰਦਾ ਪਾਣੀ ਨੂੰ।
ਵਰਤਾਂ ਦੇ ਦਿਨਾਂ ਦੇ ਦੌਰਾਨ ਕਰਵਿਆਂ ਦੀ ਬਹੁਤ ਜ਼ਿਆਦਾ ਮੰਗ ਹੋ ਜਾਂਦੀ ਹੈ। ਵੱਡੇ ਪੱਧਰ ਦੇ ਉੱਤੇ ਕਰਵਿਆਂ ਦੀ ਸਪਲਾਈ ਜਿਹੜੀ ਹੈ ਕਈ ਥਾਵਾਂ 'ਤੇ ਕੀਤੀ ਜਾਂਦੀ ਹੈ। ਬਹੁਤ ਸਾਰੀ ਮਿਹਨਤ ਤੋਂ ਬਾਅਦ ਇਹ ਕਰਵੇ ਬਣ ਕੇ ਤਿਆਰ ਹੁੰਦੇ ਨੇ।
ਮੇਰਾ ਵੀ ਦਿਲ ਕਰਨ ਲੱਗ ਗਿਆ ਤੁਹਾਨੂੰ ਦੇਖ ਕੇ ਬਣਾਉਣ ਦਾ। ਜੇ ਖਰਾਬ ਹੋ ਗਿਆ, ਤੁਸੀਂ ਠੀਕ ਕਰ ਦੋਗੇ ਫਿਰ?
ਅੰਕਲ, ਇਹ ਮਿੱਟੀ ਕਿੱਥੋਂ ਆਉਂਦੀ ਆ?
ਹਮੀਰੇ ਤੋਂ।
ਹਮੀਰਾ ਕਿੱਥੇ ਪੈਂਦਾ?
ਜਲੰਧਰ ਅੰਮ੍ਰਿਤਸਰ ਰੋਡ ਤੇ।
ਜਲੰਧਰ ਅੰਮ੍ਰਿਤਸਰ ਰੋਡ ਤੇ। ਇਹ ਕੋਈ ਸਪੈਸ਼ਲ ਮਿੱਟੀ ਹੁੰਦੀ ਆ? ਚੀਕਣੀ ਮਿੱਟੀ, ਅੱਗੇ ਜਿੱਦਾਂ ਰੋਹੀ ਦੇ ਖੇਤਾਂ 'ਚ ਹੁੰਦੀ ਸੀ।
ਮੌਸਮ ਦੇ ਹਿਸਾਬ ਦੇ ਨਾਲ ਚੀਜ਼ਾਂ ਦੀ ਵਿਕਰੀ ਹੁੰਦੀ ਹੈ।
ਇਹ ਸੀਜ਼ਨ ਦੇ ਹਿਸਾਬ ਨਾਲ ਹੈਗਾ ਜੀ, ਗਰਮੀਆਂ ਨੂੰ ਘੜੇ ਵਿਕਦੇ ਆ।
ਗਰਮੀਆਂ ਨੂੰ ਘੜੇ?
ਹਾਂਜੀ।
ਅੱਛਾ ਜੀ।
ਸਰਦੀਆਂ ਨੂੰ ਤੋੜੀ ਹੋ ਗਈ ਆ।
ਅੱਛਾ, ਤੌੜੀਆਂ।
ਹਾਂਜੀ, ਸਾਗ ਵਾਲੀ ਤੋੜੀ ਹੋ ਗਈ।
ਠੀਕ ਹੈ, ਹਲੇ ਵਿਕਦੀਆਂ ਤੌੜੀਆਂ?
ਜੀ, ਦੁਬਾਰਾ ਫੇਰ ਚੱਲ ਪਈ ਜੀ।
ਅੱਛਾ, ਤੁਹਾਨੂੰ ਲੱਗਦਾ ਉਹ ਚੀਜ਼ਾਂ ਦੁਬਾਰਾ ਸ਼ੁਰੂ ਹੋ ਗਈਆਂ ਨਾ?
ਇਹ ਝਾਵੇ ਨੇ ਪੈਰ ਕੂਚਣ ਦੇ ਲਈ ਜਿਹੜੇ ਵਰਤੋਂ ਵਿੱਚ ਲਿਆਂਦੇ ਜਾਂਦੇ ਨੇ। ਇਸ ਨੂੰ ਕੂਚਣਾ ਵੀ ਕਿਹਾ ਜਾਂਦਾ ਹੈ। ਇਸ ਨੂੰ ਬਣਾ ਕੇ ਇਸ ਦੇ ਵਿੱਚ ਬਾਜਰਾ ਭਰ ਦਿੱਤਾ ਜਾਂਦਾ ਹੈ ਤੇ ਬਾਅਦ ਦੇ ਵਿੱਚ ਜਦੋਂ ਬਾਜਰਾ ਸੁੱਕ ਕੇ ਆਪਣੇ ਆਪ ਝੜ ਜਾਂਦਾ ਹੈ ਤਾਂ ਫਿਰ ਤਿਆਰ ਹੁੰਦਾ ਹੈ ਕੂਚਣਾ, ਯਾਨੀ ਕਿ ਝਾਵਾਂ। ਹਾਲਾਂਕਿ ਪਹਿਲੇ ਸਮਿਆਂ ਜਿੰਨਾ ਨਹੀਂ, ਪਰ ਫਿਰ ਵੀ ਚੁੱਲ੍ਹੇ ਦਾ ਜਿਹੜਾ ਕਰੇਜ਼ ਹੈ ਲੋਕਾਂ ਦੇ ਵਿੱਚ ਅੱਜ ਵੀ ਦੇਖਣ ਨੂੰ ਮਿਲਦਾ ਹੈ। ਦਿਨ ਰਾਤ ਇੱਕ ਕਰ ਕਰਕੇ ਖੂਨ ਪਸੀਨੇ ਦੀ ਮਿਹਨਤ ਨਾਲ ਬਣਦੀਆਂ ਇਹ ਚੀਜ਼ਾਂ। ਘੁੰਮਦਾ ਏ ਚੱਕ, ਲੱਗਦੀ ਮਿਹਨਤ, ਹੱਥਾਂ ਦੀ ਕਲਾ, ਬਹੁਤ ਸਾਰਾ ਖਰਚਾ ਤੇ ਸਾਰਾ ਦਿਨ। ਇਸ ਦੇ ਬਾਵਜੂਦ ਦੁੱਖ ਉਦੋਂ ਲੱਗਦਾ ਹੈ ਜਦੋਂ ਇੰਨੇ ਸੋਹਣੇ ਭਾਂਡੇ ਬਣ ਬਣ ਕੇ ਤਿਆਰ ਹੋ ਜਾਂਦੇ ਹੈ, ਵਿਕਣ ਦੇ ਲਈ ਰੱਖੇ ਜਾਂਦੇ ਹੈ ਤੇ ਖਰੀਦਣ ਵਾਲੇ ਕਹਿ ਦਿੰਦੇ ਨੇ, ਇੰਨੇ ਪੈਸੇ ਥੋੜ੍ਹੇ, ਸਸਤੇ ਕਰ ਲਓ। ਸੋ ਆਓ ਇਹਨਾਂ ਦੀ ਬਣਦੀ ਮਿਹਨਤ ਦਈਏ ਤੇ ਇਹਨਾਂ ਦਾ ਹੱਕ ਨਾ ਮਾਰੀਏ।
ਇੰਨੀ ਮਿਹਨਤ ਕਰਦੇ ਆ, ਫਿਰ ਵੀ ਜਦੋਂ ਪੈਸੇ ਮੰਗਦੇ, ਅਗਲੇ ਕਹਿੰਦੇ ਵੀ ਮਿੱਟੀ ਦਾ ਹੀ ਆ। ਕੱਲੀ ਮਿੱਟੀ ਦਾ ਵੀ ਗੱਲ ਨਹੀਂ, ਮਿਹਨਤ ਕਰ ਮਿਹਨਤ ਕਰਨੀ।
ਕਿੱਦਾਂ ਅੰਕਲ?
ਵੀ ਆਪਾਂ ਇੰਨੀ ਮਿਹਨਤ ਕਰਦੇ ਆ ਘੜਿਆਂ ਦੀ ਜਾਂ ਤੋੜੀ ਦੀ ਜਾਂ ਕੁੱਜੇ ਦੀ, ਜਦੋਂ ਅਸੀਂ ਪੈਸੇ ਮੰਗਦੇ ਤਾਂ ਅਗਲੇ ਕਹਿੰਦੇ ਹੈਗਾ ਤਾਂ ਮਿੱਟੀ ਦਾ ਹੀ ਆ।
ਉਹੀ ਤਾਂ ਗੱਲ ਆ ਨਾ, ਜਦੋਂ ਅਸੀਂ ਵੱਡੇ ਵੱਡੇ ਮਾਲਾਂ 'ਚ ਜਾਂਦੇ ਆ, ਉੱਥੇ ਪਲਾਸਟਿਕ ਦੀ ਚੀਜ਼ ਵੀ ਅਸੀਂ 4-400, 5-500 ਦੀ ਇਦਾਂ ਹੀ ਖਰੀਦ ਲੈਂਦੇ ਆ।
ਹਾਂਜੀ। ਉਹਨਾਂ ਨੂੰ ਨਹੀਂ ਕਹਿੰਦੇ ਵੀ ਆਪਾਂ।
ਉਹਨਾਂ ਨੂੰ ਨਹੀਂ ਕਹਿੰਦੇ, ਇਹ ਤਾਂ ਮੈਂ ਸਹਿਮਤ ਹਾਂ ਤੁਹਾਡੇ ਨਾਲ। ਅਸੀਂ ਵੀ ਉਹਨਾਂ 'ਚ ਹੀ ਆਉਂਦੇ ਆ ਕਿ ਸਾਨੂੰ ਇਦਾਂ ਹੋ ਜਾਂਦਾ ਕਿ ਉਹਨਾਂ ਨੇ ਤਾਂ ਘਟਾਉਣੇ ਨਹੀਂ, ਜੋ ਮੰਗਦੇ ਦੇਈ ਚੱਲੋ, ਇਹਨਾਂ ਨੇ ਤਾਂ ਕਰ ਹੀ ਦੇਣਾ।
ਹਾਂਜੀ ਹਾਂਜੀ
ਸਾਰੀ ਦੁਨੀਆ ਦੀ ਫਿਤਰਤ ਆ।
ਹਾਂਜੀ।
ਸਹੀ ਗੱਲ ਆ ਤੁਹਾਡੀ।
ਸਾਡੇ ਵਰਗਾ ਗਰੀਬ ਹੱਥ ਜੇ ਕੋਈ ਆਪਣੇ ਮਿਹਨਤ ਵੀ ਮੰਗਦਾ ਕਿ ਨਾ ਵੀ ਹੈਗਾ ਤਾਂ ਮਿੱਟੀ ਦਾ ਹੀ ਆ।
ਵੀਡੀਓ ਨੂੰ ਲਾਈਕ ਜ਼ਰੂਰ ਕਰਨਾ, YouTube channel Barun Kaur Maan ਨੂੰ ਸਬਸਕ੍ਰਾਈਬ ਜ਼ਰੂਰ ਕਰਨਾ। ਸ਼ੁਕਰੀਆ ਜੀ, ਧੰਨਵਾਦ ਵੀਡੀਓ ਨੂੰ ਦੇਖਣ ਦੇ ਲਈ।